ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਆ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਲੈ ਕੇ ਆਏ ਹਾਂ ਆਪਾਂ ਤੁਹਾਡੇ ਲਈ ਤਿੰਨ tractor ਸੇਲ ਤੇ ਦੋ ਸੁਪਰ ਸੀਡਰ ਸੇਲ ਤੇ 7 ਫੁੱਟੇ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਬਾਕੀ ਜਿਹੜੇ ਵੀ ਵੀਰ ਆਪਣੇ YouTube channel ਤੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਤੇ ਆਪਣੀ ਪ੍ਰੋਫਾਈਲ, Facebook profile ਨੂੰ ਵੀ ਕਰ ਲਓ ਫੋਲੋ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਸਟਾਰਟ ਤੇ ਬਣੇ ਰਹਿਣਾ ਐਂਡ ਤੱਕ ਨਾਲ। ਤੇ ਆਪਣੀ ਵੀਡੀਓ ਨੂੰ ਕਰਦਿਆ ਕਰੋ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਕਰ ਲਿਆ ਕਰੋ ਐਂਡ ਤੱਕ ਵਾਚ। ਪਹਿਲਾ tractor ਆ ਗਿਆ ਮਿੱਤਰੋ Arjun Novo 605 DI, 2017 ਦਾ ਮਾਡਲ ਆ, PB number ਆ, 2017 ਮਾਡਲ ਆ, ਪੰਜਾਬ ਦਾ ਨੰਬਰ ਆ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ ਤੇ ਤੇਲ ਬ੍ਰੇਕਾਂ 'ਚ ਆ ਤੇ ਚਾਰੇ ਟਾਇਰ ਨਵੇਂ ਆ tractor ਦੇ। ਤੁਸੀਂ ਵੀਡੀਓ ਵਿੱਚ ਕੰਡੀਸ਼ਨ ਚੈੱਕ ਕਰ ਹੀ ਸਕਦੇ ਹੋ ਸਾਰੇ tractor ਦੀ। ਬੈਕ ਟਾਇਰਾਂ ਦੀ ਕੰਡੀਸ਼ਨ ਵੀਡੀਓ ਵਿੱਚ ਚੈੱਕ ਕਰ ਸਕਦੇ ਹੋ, ਫਰੰਟ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਚਾਰੇ ਟਾਇਰ ਨਵੇਂ ਆ। ਬਾਕੀ ਇੰਜਨ, ਗੇਅਰ, ਲਿਫਟ tractor ਬਿਲਕੁਲ ਓਕੇ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਆ ਵੀਰਾਂ ਨੇ 4,10,000 ਰੁਪਏ ਡਿਮਾਂਡ ਰੱਖੀ ਆ। ਤੇ ਬਾਕੀ ਕੰਟੈਕਟ ਨੰਬਰ ਚੱਲਦਾ ਵੀਰਾਂ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ mahindra Arjun 605 DI Novo tractor ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਸਾਰੇ tractor ਦੀ, ਸਾਰਾ ਓਰੀਜਨਲ ਆ, 2017 ਮਾਡਲ ਆ, PB number ਆ। ਅੱਗੇ ਆ ਗਿਆ HMT 3511, 1992 model ਆ, 1992 ਦਾ ਮਾਡਲ ਆ, ਪੰਜਾਬ ਦਾ ਨੰਬਰ ਆ। ਇੰਜਨ, ਗੇਅਰ, ਲਿਫਟ tractor ਬਿਲਕੁਲ ਓਕੇ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਦੀ, ਵਾਹ ਕੇ ਚਲਾ ਕੇ ਚੈੱਕ ਕਰਕੇ tractor ਖਰੀਦ ਸਕਦੇ ਆ। ਬਾਕੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਤੇ ਬਾਡੀ ਲਾਈਨ ਦਾ ਸਾਰਾ tractor ਓਰੀਜਨਲ ਆ। ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ 1,18,000 ਰੁਪਏ ਡਿਮਾਂਡ ਰੱਖੀ ਹੈ tractor ਦੀ। ਏਰੀਆ ਹੈਗਾ ਬਰਨਾਲਾ। ਬਾਕੀ ਕੰਟੈਕਟ ਨੰਬਰ ਚੱਲਦਾ ਵੀਰਾਂ ਸਕਰੀਨ ਤੇ, ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ HMT tractor ਖਰੀਦ ਸਕਦੇ ਹੋ। ਅੱਗੇ ਆ ਗਿਆ ਮਿੱਤਰੋ ਸੁਪਰ ਸੀਡਰ 7 ਫੁੱਟਾ, 2022 ਮਾਡਲ ਆ, ਐਗਰੀ ਜ਼ੋਨ ਦਾ ਬਣਿਆ ਹੋਇਆ, 2022 ਮਾਡਲ ਆ, ਐਗਰੀ ਜ਼ੋਨ ਦਾ ਬਣਿਆ ਹੋਇਆ, ਸਾਰਾ ਸੁਪਰ ਸੀਡਰ ਓਰੀਜਨਲ ਆ। ਬਾਕੀ ਬਲੇਡ ਵਗੈਰਾ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਸਾਰੇ ਸੁਪਰ ਸੀਡਰ ਦੀ। ਤੇ ਗੱਲ ਕਰੀਏ ਡਿਮਾਂਡ ਦੀ, ਇਹ ਸੁਪਰ ਸੀਡਰ ਦੀ ਡਿਮਾਂਡ ਰੱਖੀ ਹੈ ਵੀਰਾਂ ਨੇ 1,15,000 ਰੁਪਏ ਡਿਮਾਂਡ ਰੱਖੀ ਆ। ਤੇ ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ 7 ਫੁੱਟੇ ਸੁਪਰ ਸੀਡਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ 7 ਫੁੱਟਾ ਐਗਰੀ ਦਾ ਸੁਪਰ ਸੀਡਰ ਖਰੀਦ ਸਕਦੇ ਹੋ। ਬਾਕੀ ਕਿਸੇ ਵੀ ਸਾਧਨ ਦਾ ਰੇਟ ਫਿਕਸ ਨਹੀਂ ਹੁੰਦਾ, ਮੌਕੇ ਤੇ ਘੱਟ ਵੱਧ ਹੋ ਜਾਂਦਾ। ਅੱਗੇ ਅੱਗੇ Standard 2010 ਮਾਡਲ ਆ, ਸਾਰਾ tractor ਓਰੀਜਨਲ ਆ, ਪੰਜਾਬ ਨੰਬਰ ਆ ਤੇ ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਤੇਲ ਬ੍ਰੇਕ ਆ। ਬਾਕੀ ਕੰਡੀਸ਼ਨ ਤੁਸੀਂ tractor ਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ, ਸਾਰੀ ਅਸੈਸਰੀ ਨਾਲ ਆ ਜਿੰਨੀ ਵੀ ਲੱਗੀ ਹੋਈ ਆ। ਤੇ ਇੰਜਨ, ਗੇਅਰ, ਲਿਫਟ ਦਾ tractor ਬਿਲਕੁਲ ਓਕੇ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਬਾਕੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ।
ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ tractor ਦੀ 3,80,000 ਰੁਪਏ ਡਿਮਾਂਡ ਰੱਖੀ ਆ। ਬਾਕੀ ਕੰਟੈਕਟ ਨੰਬਰ ਚੱਲਦਾ ਵੀਰਾਂ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ Standard tractor ਖਰੀਦ ਸਕਦੇ ਹੋ। ਬਾਕੀ ਜਿਹੜੀ ਹਿੰਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਸਾਰੇ tractor ਦੀ।
ਅੱਗੇ ਫੇਰ ਆ ਗਿਆ ਮਿੱਤਰੋ ਸੁਪਰ ਸੀਡਰ 7 ਫੁੱਟਾ, ਧੰਜੂ ਵਾਲਿਆਂ ਦਾ ਬਣਿਆ ਹੋਇਆ, ਧੰਜੂ ਵਾਲਿਆਂ ਦਾ ਢੱਠਾ ਸਾਹਿਬ ਦਾ ਬਣਿਆ ਹੋਇਆ, 2023 ਦਾ ਮਾਡਲ ਆ, 2023 ਮਾਡਲ ਆ, ਸਾਰਾ ਓਰੀਜਨਲ ਆ। ਬਾਕੀ ਬਲੇਡ ਵਗੈਰਾ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ, ਚਾਲੂ ਕੰਡੀਸ਼ਨ 'ਚ ਆ, ਸਾਰਾ ਚਾਲੂ ਕੰਡੀਸ਼ਨ 'ਚ ਆ। ਤੇ ਗੱਲ ਕਰੀਏ ਇਹਦੀ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ ਇਹਦੀ 1,65,000 ਰੁਪਈਆ। ਮੌਕੇ 'ਤੇ ਮਾਣ ਤਾਣ ਫੁੱਲ ਹੋਊਗਾ। ਏਰੀਆ ਬਾਘਾ ਪੁਰਾਣਾ, ਏਰੀਆ ਬਾਘਾ ਪੁਰਾਣਾ। ਬਾਕੀ ਕੰਟੈਕਟ ਨੰਬਰ ਚੱਲਦਾ ਵੀਰਾਂ ਸਕਰੀਨ 'ਤੇ, ਇਹ ਨੰਬਰ 'ਤੇ ਤੁਸੀਂ ਕੰਟੈਕਟ ਕਰਕੇ ਸੁਪਰ ਸੀਡਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ 7 ਫੁੱਟਾ ਸੁਪਰ ਸੀਡਰ ਖਰੀਦ ਸਕਦੇ ਹੋ। ਚਲੋ ਫਿਰ ਮਿਲਦੇ ਹਾਂ ਅੱਗੇ ਮਿੱਤਰੋ ਨੈਕਸਟ ਵੀਡੀਓ ਵਿੱਚ।